ਬੀਟੈਕ ਇੰਜੀਨੀਅਰਿੰਗ ਦੇ ਕੋਰਸਸ ਦੇ ਵਿੱਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸਿੱਖ ਸਟੂਡੈਂਟਸ ਦੀ ਹੈ ਤੇ ਸੱਤਰ ਪਰਸੈਂਟ ਰਿਜ਼ਰਵੇਸ਼ਨ ਰੂਰਲ ਸਟੂਡੈਂਟਸ ਦੀ ਹੈ। ਸੋ ਇਹ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਦਾ ਮਤਲਬ ਇਹ ਹੈ ਕਿ ਜਿਹੜੇ ਸਿੱਖ ਸਟੂਡੈਂਟ ਨੇ, ਉਹਨਾਂ ਨੇ ਇੱਕ ਸਿੰਪਲ ਟੈਸਟ ਦੇਣਾ ਹੁੰਦਾ ਤੇ ਉਹ ਟੈਸਟ ਕੁਆਲੀਫਾਈਂਗ ਟੈਸਟ ਹੁੰਦਾ।
ਅਗਰ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਵਿਦਿਆਰਥੀ ਬੈਠੇ ਹੋਣ, ਉਹ ਉਹ ਵੀ ਅਪਲਾਈ ਕਰ ਸਕਦੇ ਨੇ ਪੰਜਾਹ ਪਰਸੈਂਟ ਕੋਟੇ ਦੇ?
ਸੋ ਜੇਕਰ ਕੋਈ ਵਿਦਿਆਰਥੀ ਚਾਹੁੰਦਾ ਆ ਇਹਦੇ ਤਹਿਤ ਅਪਲਾਈ ਕਰਨਾ, ਤਾਂ ਵਿਦਿਆਰਥੀ ਅਪਲਾਈ ਕਰ ਸਕਦਾ ਹੈ। ਅਸੀਂ ਉਸ ਚੀਜ਼ ਲਈ ਓਪਨ ਹੈ ਜੀ।
ਅਸੀਂ ਲੁਧਿਆਣਾ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਬੈਠੇ ਹਾਂ ਔਰ ਸਿੱਖ ਵਿਦਿਆਰਥੀਆਂ ਦੇ ਲਈ ਕੁਝ ਖਾਸ ਉਪਰਾਲਾ ਕੀਤਾ ਗਿਆ। ਕੀ ਉਪਰਾਲਾ ਕੀਤਾ ਗਿਆ? ਮੇਰੇ ਨਾਲ ਲੁਧਿਆਣਾ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਪ੍ਰਿੰਸੀਪਲ ਨੇ, ਪ੍ਰੋਫੈਸਰ ਨੇ। ਸਭ ਤੋਂ ਪਹਿਲੇ ਤਾਂ ਸਰ, PTC News ਦੇ ਵਿੱਚ ਸਵਾਗਤ ਹੈ ਤੁਹਾਡਾ। ਕੀ ਉਪਰਾਲਾ ਕੀ ਕੀਤਾ ਗਿਆ ਸਿੱਖ ਵਿਦਿਆਰਥੀਆਂ ਦੇ ਲਈ? ਮੈਂ ਸੁਣਿਆ ਕਿ ਅ, ਸਿੱਖ ਵਿਦਿਆਰਥੀਆਂ ਦੇ ਲਈ ਕੋਈ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਨੇ। ਕਿੰਨੇ ਪਰਸੈਂਟ ਰਾਖਵੀਆਂ ਰੱਖੀਆਂ ਗਈਆਂ ਨੇ? ਹੋਰ ਕੀ ਕਾਲਜ ਦੇ ਵਿੱਚ ਅ, ਸਿੱਖ ਵਿਦਿਆਰਥੀਆਂ ਦੇ ਲਈ ਫੈਸਿਲਿਟੀ ਜਾਰੀ ਕੀਤੀ ਗਈ ਹੈ?
ਇਹ ਇਸ ਤਰ੍ਹਾਂ ਜੀ, ਅ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਉੱਨੀ ਸੌ ਛਪੰਜਾ ਤੋਂ ਚੱਲ ਰਿਹਾ। ਇਹਦੇ ਵਿੱਚ ਇੰਜੀਨੀਅਰਿੰਗ ਦੀਆਂ ਸਾਰੀਆਂ ਬ੍ਰਾਂਚੇਸ ਦੇ ਵਿੱਚ ਬੀਟੈਕ ਦੀ ਡਿਗਰੀ ਕਰਾਈ ਜਾਂਦੀ ਹੈ। ਹੋਰ ਕੋਰਸਸ ਵੀ ਕਰਾਏ ਜਾਂਦੇ ਨੇ, ਬਟ ਬੀਟੈਕ ਇੰਜੀਨੀਅਰਿੰਗ ਦੇ ਕੋਰਸਸ ਦੇ ਵਿੱਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸਿੱਖ ਸਟੂਡੈਂਟਸ ਦੀ ਹੈ ਤੇ ਸੱਤਰ ਪਰਸੈਂਟ ਰਿਜ਼ਰਵੇਸ਼ਨ ਰੂਰਲ ਸਟੂਡੈਂਟਸ ਦੀ ਹੈ। ਸੋ ਇਹ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਦਾ ਮਤਲਬ ਇਹ ਹੈ ਕਿ ਜਿਹੜੇ ਸਿੱਖ ਸਟੂਡੈਂਟ ਨੇ, ਉਹਨਾਂ ਨੇ ਇੱਕ ਸਿੰਪਲ ਟੈਸਟ ਦੇਣਾ ਹੁੰਦਾ ਤੇ ਉਹ ਟੈਸਟ ਕੁਆਲੀਫਾਈਂਗ ਟੈਸਟ ਹੁੰਦਾ। ਜੇ ਉਹ ਕੁਆਲੀਫਾਈਂਗ ਟੈਸਟ ਕਲੀਅਰ ਕਰ ਜਾਂਦੇ ਨੇ, ਤਾਂ ਇੰਜੀਨੀਅਰਿੰਗ ਦੇ ਸਾਰੇ ਕੋਰਸਾਂ ਦੇ ਵਿੱਚ ਜਿਹੜੇ ਬੀਟੈਕ ਦੇ ਨੇ, ਉਹਨਾਂ ਦੀਆਂ ਪੰਜਾਹ ਪਰਸੈਂਟ ਸੀਟਾਂ ਰਿਜ਼ਰਵ ਹੋ ਜਾਂਦੀਆਂ ਨੇ। ਇਸੇ ਤਰੀਕੇ ਰੂਰਲ ਰਿਜ਼ਰਵੇਸ਼ਨ ਜਿਹੜੀ ਹੈਗੀ, ਉਹ ਸੱਤਰ ਪਰਸੈਂਟ ਹੈ। ਉਹਦੇ ਵਿੱਚ ਅ, ਕੋਈ ਵੀ ਬੱਚਾ ਜਿਹੜਾ ਪਿੰਡ ਤੋਂ ਪੜ੍ਹਿਆ ਹੋਵੇ ਜਾਂ ਅ, ਪਿੰਡ 'ਚ ਰਹਿੰਦਾ ਹੋਵੇ, ਇਹ ਦੋਨੇ ਕੰਡੀਸ਼ਨਾਂ ਜੇ ਫੁੱਲਫਿਲ ਕਰਦਾ ਹੈ, ਤਾਂ ਉਹਨੂੰ ਇੰਜੀਨੀਅਰਿੰਗ ਦੇ ਸਾਰੇ ਕੋਰਸਾਂ ਦੇ ਵਿੱਚ ਸੱਤਰ ਪਰਸੈਂਟ ਰਿਜ਼ਰਵੇਸ਼ਨ ਮਿਲ ਜਾਂਦੀ ਹੈ। ਸੋ ਇਹ ਬੱਚੇ ਅ, ਖਾਸ ਕਰਕੇ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਸਿੱਖ ਵਿਦਿਆਰਥੀ ਨੇ, ਉਹਨਾਂ ਲਈ ਬਹੁਤ ਵਧੀਆ ਇੱਕ ਅਪਰਚੁਨਿਟੀ ਹੈਗੀ ਹੈ। ਸੋ ਮੇਰੀ ਅਪੀਲ ਹੈ ਕਿ ਵਿਦਿਆਰਥੀ ਇਸ ਅਪਰਚੁਨਿਟੀ ਦਾ ਫਾਇਦਾ ਉਠਾਉਣ।
ਮੇਰੇ ਨਾਲ ਪ੍ਰੋਫੈਸਰ ਸੁਖਜੀਤ ਵੀ ਨੇ। ਅ, ਇਹ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਚਾਹੇ ਪੰਜਾਬ ਤੋਂ ਬਾਹਰ ਸੂਬਿਆਂ ਦੇ ਵਿਦਿਆਰਥੀ ਹੋਣ, ਅਗਰ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਵਿਦਿਆਰਥੀ ਬੈਠੇ ਹੋਣ, ਉਹ ਉਹ ਵੀ ਅਪਲਾਈ ਕਰ ਸਕਦੇ ਨੇ ਪੰਜਾਹ ਪਰਸੈਂਟ ਕੋਟੇ ਦੇ ਵਿੱਚ?
ਅ, ਦੇਖੋ, ਜਿਹੜਾ ਪੰਜਾਹ ਪਰਸੈਂਟ ਕੋਟਾ ਆ ਸਾਡੇ ਕੋਲੇ, A I C T ਦਾ ਜਿਹੜਾ ਨੋਰਮ ਹੁੰਦਾ ਆ ਪਚਾਸੀ ਪੰਦਰਾਂ ਦਾ ਹੁੰਦਾ, ਅ, ਪਚਾਸੀ ਪਰਸੈਂਟ ਪੰਜਾਬ ਦਾ ਕੋਟਾ, ਪੰਦਰਾਂ ਪਰਸੈਂਟ ਆਊਟ ਆਫ ਪੰਜਾਬ ਦਾ ਕੋਟਾ। ਹਾਲਾਂਕਿ ਐਨ ਆਰ ਆਈਜ਼ ਦੇ ਲਈ ਵੀ ਸੀਟਸ ਅਵੇਲੇਬਲ ਸਾਡੇ ਕੋਲ ਹੈਗੀਆਂ ਨੇ। ਸੋ ਜੇਕਰ ਕੋਈ ਵਿਦਿਆਰਥੀ ਚਾਹੁੰਦਾ ਆ ਇਹਦੇ ਤਹਿਤ ਅਪਲਾਈ ਕਰਨਾ, ਤਾਂ ਵਿਦਿਆਰਥੀ ਅਪਲਾਈ ਕਰ ਸਕਦਾ ਹੈ। ਅਸੀਂ ਉਸ ਚੀਜ਼ ਲਈ ਓਪਨ ਹੈ ਜੀ ਜੀ।
ਅੱਛਾ, ਇਹ ਇਹ ਜਿਹੜਾ ਰਾਖਵਾਂਕਰਨ ਰੱਖਿਆ ਗਿਆ ਸਿੱਖ ਵਿਦਿਆਰਥੀਆਂ ਦੇ ਲਈ, ਇਹਨਾਂ ਵਾਸਤੇ ਹੋਰ ਵੀ ਅ, ਕਾਲਜ ਦੇ ਵਿੱਚ ਫੈਸਿਲਿਟੀ ਰੱਖੀ ਗਈ ਹੈ ਔਰ ਇਹ ਕਿਵੇਂ ਅਪਲਾਈ ਕਰਨ? ਤੁਹਾਡੀ ਵੈਬਸਾਈਟ ਤੇ ਜਾ ਕੇ ਪਤਾ ਕਰਨ, ਕਿਵੇਂ ਪਤਾ ਲੱਗੇਗਾ ਵਿਦਿਆਰਥੀਆਂ ਨੂੰ?
ਜੀ, ਫੈਸਿਲਿਟੀਜ਼ ਜਿਹੜੀਆਂ post admission, even during admission ਬਹੁਤ ਸਾਰੀਆਂ ਫੈਸਿਲਿਟੀਜ਼ ਨੇ, ਕਾਫੀ ਸਾਰੇ ਵਜ਼ੀਫੇ ਹੈਗੇ ਨੇ। Then post admission ਬਹੁਤ ਸਾਰੇ ਵਜ਼ੀਫੇ ਜਿਹੜੇ ਉਹ ਹੈਗੇ ਨੇ। ਉਸ ਤੋਂ ਇਲਾਵਾ, ਪੜ੍ਹਾਈ ਤੋਂ ਇਲਾਵਾ ਜਿਹੜੀਆਂ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਜੇਕਰ ਕੋਈ ਬੱਚਾ ਖੋਜ ਖੇਤਰ ਦੀ ਇੱਛਾ ਰੱਖਦਾ ਤਾਂ ਉਹ ਉਹ ਉਸ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋ ਸਕਦਾ। ਕੋਈ ਸੱਭਿਆਚਾਰਕ ਜਾਂ ਧਾਰਮਿਕ ਗਤੀਵਿਧੀਆਂ ਦੇ ਵਿੱਚ ਐਕਟਿਵ ਹੈਗਾ ਤਾਂ ਉਹ ਉਸ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਨਾਲ ਅੰਗੇਜ ਹੋ ਸਕਦਾ ਆ। ਜਿੱਥੋਂ ਤੱਕ ਤੁਸੀਂ ਪੁੱਛਿਆ ਗਾ ਕਿ ਇਹਦਾ ਤਰੀਕਾ ਕੀ ਹੈ, ਇਹਦੀ ਵਿਧੀ ਕੀ ਹੈ, ਤਾਂ ਉਹਦੇ ਲਈ ਵਿਦਿਆਰਥੀ ਨੂੰ ਸਾਡੇ ਕਾਲਜ ਦੀ website W W W dot G N D E C, ਜਿਹੜੀ ਸਟੈਂਡ ਕਰਦੀ ਹੈ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਲਈ, G N D E C dot A C dot I N 'ਤੇ ਵਿਦਿਆਰਥੀ ਪਹੁੰਚੇਗਾ। ਉੱਥੇ ਪਹੁੰਚ ਕੇ ਉੱਥੇ ਇਨਕੁਆਇਰੀ ਕਮ ਰਜਿਸਟ੍ਰੇਸ਼ਨ ਮੋਡਿਊਲ 'ਚ ਵਿਦਿਆਰਥੀ ਸਭ ਤੋਂ ਪਹਿਲਾਂ ਆਪਣੀ ਰਜਿਸਟ੍ਰੇਸ਼ਨ ਕਰੇਗਾ। ਸਾਡੇ ਕੋਲ ਬੇਸਿਕ ਜਾਣਕਾਰੀ ਉਹਦੀ ਆ ਜਾਏਗੀ। ਉਸ ਤੋਂ ਬਾਅਦ ਉਸ ਵਿਦਿਆਰਥੀ ਨੇ ਜਦੋਂ ਵੀ ਇਮਤਿਹਾਨ ਦੇਣਾ ਆ, ਇਮਤਿਹਾਨ ਦੇਣ ਦੇ ਲਈ ਉਹਨੂੰ ਕਾਲਜ ਆਉਣਾ ਪਏਗਾ। ਉਹਦਾ ਸਿਲੇਬਸ ਸਾਰਾ ਅਸੀਂ ਉਸ ਵੈਬਸਾਈਟ 'ਤੇ ਡਿਫਾਈਨ ਕੀਤਾ ਹੋਇਆ, ਜਿੱਥੇ ਜਿਹੜੀ ਸਾਡੀ ਐਸ ਆਰ ਈ ਦੀ ਵੈਬਸਾਈਟ ਹੈ, S R E dot G N D C, ਉੱਥੇ ਉਹਦਾ ਸਾਰਾ ਸਿਲੇਬਸ ਡਿਫਾਈਨ ਕੀਤਾ ਔਰ ਬੜਾ ਬੇਸਿਕ ਜਿਹਾ ਸਿਲੇਬਸ ਹੈ। ਸਿੱਖ ਵਿਦਿਆਰਥੀ ਤਕਰੀਬਨ ਉਹ ਸਿਲੇਬਸ ਪੜ੍ਹਦੇ ਨੇ। ਜਿਹਨੇ ਬਾਰ੍ਹਵੀਂ ਤੱਕ ਪੜ੍ਹਿਆ, ਉਹਨੇ ਸਿੱਖ ਇਤਿਹਾਸ ਦੀ ਇੱਕ ਮੁੱਢਲੀ ਜਾਣਕਾਰੀ ਉਹਨੂੰ ਹੈ, ਉਹਨੂੰ ਗੁਰਬਾਣੀ ਦੀ ਮੁੱਢਲੀ ਜਾਣਕਾਰੀ ਹੈ। ਬਟ ਫਿਰ ਵੀ ਅਸੀਂ ਸਿਲੇਬਸ ਡਿਜ਼ਾਈਨ ਕੀਤਾ, ਕੁਝ ਕਿਤਾਬਾਂ ਉਹਦੇ 'ਤੇ ਮੈਂਸ਼ਨ ਕੀਤੀਆਂ ਨੇ। ਉਹ ਕਿਤਾਬਾਂ ਕਿਸੇ ਨੂੰ ਚਾਹੀਦੀਆਂ ਨੇ, ਇੱਥੋਂ ਲੈ ਸਕਦਾ ਆਣ ਕੇ, ਜਾਂ ਜੇਕਰ ਉਹਦੇ ਲਾਗੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗੁਰਦੁਆਰਾ ਹੈ ਤਾਂ ਉੱਥੋਂ ਵੀ ਉਹ ਬੜੇ ਆਰਾਮ ਨਾਲ ਤਕਰੀਬਨ ਸੌ ਕੁ ਰੁਪਏ 'ਚੋਂ ਕਿਤਾਬਾਂ ਮਿਲ ਜਾਂਦੀਆਂ ਨੇ। ਅਸੀਂ ਇਹਨਾਂ ਕਿਤਾਬਾਂ ਦੀ ਪੀ ਡੀ ਐਫ ਵੀ ਵੈਬਸਾਈਟ 'ਤੇ ਅਵੇਲੇਬਲ ਕਰਵਾਈ ਹੋਈ ਆ ਔਰ ਪਿਛਲੇ ਪੇਪਰ, ਤਾਂ ਜੋ ਵਿਦਿਆਰਥੀਆਂ ਨੂੰ ਇੱਕ ਸਹੂਲਤ ਹੋ ਜਾਏ, ਉਹਨਾਂ ਨੂੰ ਸੌਖਾ ਹੋ ਜਾਏ ਇਸ ਚੀਜ਼ ਦੇ ਲਈ, ਅਸੀਂ ਪੁਰਾਣੇ ਪੇਪਰ ਵੀ ਵੈਬਸਾਈਟ ਦੇ ਉੱਤੇ ਅਵੇਲੇਬਲ ਕਰਵਾਏ ਨੇ।
ਓਕੇ,
ਜਿੰਨਾ ਫੈਸਿਲਿਟੀ ਅਸੀਂ ਦੇ ਸਕਦੇ ਹਾਂ ਕਿ ਵਿਦਿਆਰਥੀ ਸੌਖੇ ਤੋਂ ਸੌਖਿਆਂ ਚੀਜ਼ ਨੂੰ ਸਮਝ ਕੇ ਪੇਪਰ ਦੇਣ ਲਈ ਪਹੁੰਚ ਕਰ ਸਕੇ। ਜੀ।
ਅੱਛਾ ਸਰ, ਇੱਕ ਸਵਾਲ ਤੁਹਾਡੇ ਨਾਲ ਹੋਰ ਹੈ। ਇਹ ਇਹ ਜਿਹੜਾ ਪੰਜਾਹ ਪਰਸੈਂਟ ਰਾਖਵਾਂਕਰਨ ਹੈ ਸਿੱਖ ਵਿਦਿਆਰਥੀਆਂ ਦੇ ਲਈ, ਮੇਰੇ ਖਿਆਲ ਨਾਲ ਇਹ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਹੀ ਹੈ, ਹੋਰ ਤਾਂ ਪਾਸੇ ਇੰਨਾ ਪੰਜਾਹ ਪਰਸੈਂਟ ਰੱਖਿਆ ਨਹੀਂ ਹੋਇਆ ਨਾ?
ਨਹੀਂ, ਇਹ ਹੈ ਜੀ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਤੋਂ ਇਲਾਵਾ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਹੈ ਫਤਿਹਗੜ੍ਹ ਸਾਹਿਬ, ਉੱਥੇ ਵੀ ਇਹ ਫਿਫਟੀ ਪਰਸੈਂਟ ਰੈਜ਼ਰਵੇਸ਼ਨ ਹੈਗੀ ਹੈ।
ਹੂੰ ਹੂੰ
ਫਿਰ ਗੁਰੂ ਨਾਨਕ ਦੇਵ ਪੋਲੀਟੈਕਨਿਕ ਜਿਹੜਾ ਸਾਡੇ ਕਾਲਜ ਦੇ ਨਾਲ ਹੀ ਚੱਲ ਰਿਹਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਸਿੱਖਿਆ ਅਦਾਰੇ ਨੇ?
ਨਹੀਂ, ਸਾਰੇ ਨਹੀਂ, ਜਿਹੜਾ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਦੇ ਅੰਡਰ ਚੱਲ ਰਹੇ ਨੇ ਅਤੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਜਾਂ ਉਹਨਾਂ ਦਾ ਟਰਸਟ, ਦੋ ਕਾਲਜ ਉੱਥੇ ਨੇ, ਦੋ ਇੱਥੇ ਨੇ।
ਹੂੰ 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 ਹੂੰ
So engineering college and polytechnic college Fatehgarh Sahib ਅਤੇ ਲੁਧਿਆਣੇ, ਇਹ ਚਾਰ ਕਾਲਜਾਂ ਵਾਸਤੇ ਇਹ ਵੈਲਿਡ ਹੈ, ਇਹ ਜਿਹੜਾ ਟੈਸਟ ਹੈ।
ਹੂੰ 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 ਹੋਰ ਕੀ ਜਾਣਕਾਰੀ ਦੇਣਾ ਚਾਹੋਗੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਬਾਰੇ?
ਹਾਂਜੀ।
ਹੋਰ ਕੀ ਵਿਦਿਆਰਥੀ ਵਿਦਿਆਰਥੀਆਂ ਦੇ ਲਈ ਫੈਸਿਲਿਟੀ ਹੈ ਔਰ ਵਿਦਿਆਰਥੀ ਬਾਕੀ ਵਿਦਿਆਰਥੀ ਕਿਵੇਂ ਅਪਲਾਈ ਕਰਿਆ ਕਰਨ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਐਡਮਿਸ਼ਨਾਂ ਖੁੱਲ੍ਹਦੀਆਂ ਨੇ?
ਅ, ਉਹ ਤਾਂ ਇਹ ਹੈ ਜੀ, ਵੈਬਸਾਈਟ ਜਿਹੜੀ ਕਾਲਜ ਦੀ ਹੈ ਉਹ ਦੇਖਣੀ ਚਾਹੀਦੀ ਹੈ ਵਿਦਿਆਰਥੀਆਂ ਨੂੰ।
ਹੂੰ
ਜਿਉਂ ਹੀ ਰਿਜ਼ਲਟ ਪਲੱਸ ਟੂ ਦਾ ਆਏਗਾ, ਐਡਮਿਸ਼ਨ ਸ਼ੁਰੂ ਹੋ ਜਾਏਗੀ।
ਹੂੰ
ਜਿਹੜੀ ਸਿੱਖ ਕੋਟੇ ਦੀ ਐਡਮਿਸ਼ਨ ਹੈ ਜਾਂ ਰੂਰਲ ਕੋਟੇ ਦੀ ਐਡਮਿਸ਼ਨ ਹੈ, ਉਹ ਕਾਲਜ ਦੇ ਵਿੱਚ ਹੀ ਹੋਣੀ ਹੈ ਅਤੇ ਬਾਕੀ ਜਿਹੜੀ ਜਨਰਲ ਐਡਮਿਸ਼ਨ ਹੈਗੀ, ਉਹ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਥਰੂ ਹੁੰਦੀ ਹੈ।
ਹੂੰ ਹੂੰ ਹੂੰ
ਸੋ ਇਹ ਡੇਟਸ ਅਸੀਂ ਕੁਝ ਦਿਨਾਂ 'ਚ ਸਾਡੀ ਵੈਬਸਾਈਟ 'ਤੇ ਮੈਂਸ਼ਨ ਕਰ ਦਿਆਂਗੇ, ਜਿਉਂ ਹੀ ਪੰਜਾਬ ਗੌਰਮੈਂਟ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ।
ਹੂੰ ਹੂੰ
ਸੋ ਅ, ਸਕੂਲਾਂ ਦੇ ਵਿੱਚ ਭਾਵੇਂ ਉਹ ਸੀ ਬੀ ਐਸ ਈ ਦਾ ਹੋਵੇ, ਭਾਵੇਂ ਪੰਜਾਬ ਬੋਰਡ ਦਾ ਹੋਵੇ, ਪਲੱਸ ਟੂ ਦੀ ਜਿਹੜੀ ਮੈਰਿਟ ਹੈ ਉਹਦੇ ਬੇਸ 'ਤੇ ਐਡਮਿਸ਼ਨ ਹੋਣੀ ਹੈ ਇਸ ਵਾਰੀ। ਸੋ ਕਿਸੇ ਟਾਈਮ ਜੇ ਈ ਦੇ ਬੇਸ 'ਤੇ ਵੀ ਹੁੰਦੀ ਸੀ, ਬਟ ਪੰਜਾਬ ਗੌਰਮੈਂਟ ਨੇ ਇਹ ਪਿਛਲੇ ਦੋ ਤਿੰਨ ਸਾਲਾਂ ਤੋਂ ਪਲੱਸ ਟੂ ਦੇ ਬੇਸਿਸ 'ਤੇ ਹੀ ਕੀਤੀ ਹੋਈ ਹੈ।
ਸੋ ਇੱਕ ਵਾਰੀ ਸੁਖਜੀਤ ਜੀ, ਅ, ਜਿਹੜੀ ਵੈਬਸਾਈਟ ਹੈ, ਕਿਉਂਕਿ ਜਿੰਨੇ ਵਿਦਿਆਰਥੀ ਦੇਖ ਰਹੇ ਨੇ PTC News ਤੇ ਤੁਹਾਨੂੰ ਸੁਣ ਰਹੇ ਨੇ, ਉਹ ਵੈਬਸਾਈਟ ਦੇ ਬਾਰੇ ਦੁਬਾਰਾ ਅ, ਬੋਲ ਦਿਓ, ਅਗਰ ਕੋਈ ਨੰਬਰ ਵੀ ਹੈ, ਕਿਉਂਕਿ ਵਿਦਿਆਰਥੀ ਉਸ ਨੰਬਰ ਤੇ ਡਾਇਲ ਕਰਕੇ, ਜਿਹੜੇ ਜਿੰਨੇ ਵੀ ਸਿੱਖ ਵਿਦਿਆਰਥੀ ਹੈ ਜਿਨ੍ਹਾਂ ਲਈ ਰਾਖਵਾਂਕਰਨ ਇਹ ਰੱਖਿਆ ਹੋਇਆ, ਉਹ ਕਿਵੇਂ ਅ, ਉਸ ਨੰਬਰ ਤੇ ਅਪਲਾਈ ਕਰਨ?
ਜੀ, ਵੈਬਸਾਈਟ ਸਾਡੀ ਹੈ ਜੀ W W W dot G N D E C dot A C dot I N। ਇਸ ਵੈਬਸਾਈਟ ਤੇ ਜਾ ਕੇ ਵਿਦਿਆਰਥੀ ਇਨਕੁਆਇਰੀ ਕਮ ਰਜਿਸਟ੍ਰੇਸ਼ਨ ਮੋਡਿਊਲ ਦੇ ਵਿੱਚ ਰਜਿਸਟਰ ਕਰ ਸਕਦੇ ਨੇ ਜੀ।
ਸੋ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.